ਕੀ ਅਗਰ ਦਿੱਲੀ ਵਾਲੀ ਘਟਨਾ ਨਾ ਹੁੰਦੀ, ਫਿਰ ਕੀ ਇਸੇ ਤਰ੍ਹਾਂ ਹੀ ਚੱਲੀ ਜਾਣਾ ਸੀ? ਤੁਹਾਨੂੰ ਦਿਖਾਉਂਦੇ ਹਾਂ ਕੋਚਿੰਗ ਸੈਂਟਰ ਅਤੇ Khanna ਜੀ.ਟੀ.ਬੀ ਮਾਰਕੀਟ ਜੋ ਬਰੂਦ ਦੇ ਢੇਰ ਤੇ ਬੈਠੀ ਹੈ। ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਖੰਨਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੀਆਂ ਟੀਮਾਂ ਪਹੁੰਚੀਆਂ ਤਾਂ ਉਹਨਾਂ ਦੇਖਿਆ ਕਿ ਜੀ.ਟੀ.ਬੀ ਮਾਰਕੀਟ 'ਚ ਦੀਆਂ ਲਗਭਗ ਸਾਰੀਆਂ ਇਮਾਰਤਾਂ ਬਰੂਦ ਦੇ ਢੇਰਾਂ ਤੇ ਚੱਲ ਰਹੀਆਂ ਸਨ। ਲਗਭਗ ਹਰ ਇਮਾਰਤ 'ਚ ਬੇਸਮੈਂਟਾਂ ਦੀ ਉਸਾਰੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਗਈ ਹੈ, ਜਿਸ ਲਈ ਨਾ ਤਾਂ ਕੋਈ ਮਨਜ਼ੂਰੀ ਲਈ ਗਈ ਹੈ ਅਤੇ ਨਾ ਹੀ ਫਾਇਰ ਐਨਓਸੀ ਲਈ ਗਈ ਹੈ। ਘਰਾਂ 'ਚ ਵੱਡੇ ਪੱਧਰ ਤੇ ਵਰਤੇ ਜਾਣ ਵਾਲੇ ਗੈਸ ਸਿਲੰਡਰ ਬੇਸਮੈਂਟਾਂ 'ਚ ਵਰਤੇ ਜਾ ਰਹੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕੀ ਅਗਰ ਦਿੱਲੀ ਵਾਲੀ ਘਟਨਾ ਨਾ ਹੁੰਦੀ, ਫਿਰ ਕੀ ਇਸੇ ਤਰ੍ਹਾਂ ਹੀ ਚੱਲੀ ਜਾਣਾ ਸੀ? ਤੁਹਾਨੂੰ ਦਿਖਾਉਂਦੇ ਹਾਂ ਕੋਚਿੰਗ ਸੈਂਟਰ ਅਤੇ Khanna ਜੀ.ਟੀ.ਬੀ ਮਾਰਕੀਟ ਜੋ ਬਰੂਦ ਦੇ ਢੇਰ ਤੇ ਬੈਠੀ ਹੈ। ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਖੰਨਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੀਆਂ ਟੀਮਾਂ ਪਹੁੰਚੀਆਂ ਤਾਂ ਉਹਨਾਂ ਦੇਖਿਆ ਕਿ ਜੀ.ਟੀ.ਬੀ ਮਾਰਕੀਟ 'ਚ ਦੀਆਂ ਲਗਭਗ ਸਾਰੀਆਂ ਇਮਾਰਤਾਂ ਬਰੂਦ ਦੇ ਢੇਰਾਂ ਤੇ ਚੱਲ ਰਹੀਆਂ ਸਨ। ਲਗਭਗ ਹਰ ਇਮਾਰਤ 'ਚ ਬੇਸਮੈਂਟਾਂ ਦੀ ਉਸਾਰੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਗਈ ਹੈ, ਜਿਸ ਲਈ ਨਾ ਤਾਂ ਕੋਈ ਮਨਜ਼ੂਰੀ ਲਈ ਗਈ ਹੈ ਅਤੇ ਨਾ ਹੀ ਫਾਇਰ ਐਨਓਸੀ ਲਈ ਗਈ ਹੈ। ਘਰਾਂ 'ਚ ਵੱਡੇ ਪੱਧਰ ਤੇ ਵਰਤੇ ਜਾਣ ਵਾਲੇ ਗੈਸ ਸਿਲੰਡਰ ਬੇਸਮੈਂਟਾਂ 'ਚ ਵਰਤੇ ਜਾ ਰਹੇ ਹਨ। ਬੇਸਮੈਂਟ 'ਚ ਗੈਸ ਸਿਲੰਡਰ ਰੱਖ ਕੇ ਕੰਮ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਦਿੱਲੀ ਵਿੱਚ ਇੱਕ ਇਮਾਰਤ ਦੇ ਬੇਸਮੈਂਟ 'ਚ ਹੋਏ ਹਾਦਸੇ ਵਿੱਚ ਵਿਦਿਆਰਥੀਆਂ ਦੀ ਮੌਤ ਹੋ ਜਾਣ ਤੋਂ ਬਾਅਦ ਜ਼ਿਲ੍ਹਾ ਲੁਧਿਆਣਾ ਦਾ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ। ਸ਼ਿਕਾਇਤ ਮਿਲਣ ਤੋਂ ਬਾਅਦ ਅੱਜ ਜਦੋਂ ਖੰਨਾ ਪ੍ਰਸ਼ਾਸਨ ਦੀ ਟੀਮ, ਜਿਸ ਵਿੱਚ ਐਸਡੀਐਮ ਦਫ਼ਤਰ ਦੇ ਅਧਿਕਾਰੀ, ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਅਤੇ ਫਾਇਰ ਬ੍ਰਿਗੇਡ ਅਫਸਰ ਅਤੇ ਉਹਨਾਂ ਦੀ ਟੀਮ ਜਾਂਚ ਕਰਨ ਲਈ ਖੰਨਾ ਦੀ ਜੀ.ਟੀ.ਬੀ ਮਾਰਕੀਟ ਪਹੁੰਚੀ ਤਾਂ ਉੱਥੇ ਦੀ ਹਾਲਤ ਦੇਖ ਕੇ ਹੱਕੇ ਬੱਕੇ ਰਹਿ ਗਏ। ਦੇਖਿਆ ਕਿ ਜੀ.ਟੀ.ਬੀ ਮਾਰਕੀਟ ਦੀਆਂ ਲਗਭਗ ਸਾਰੀਆਂ ਇਮਾਰਤਾਂ ਬਰੂਦ ਦੇ ਢੇਰਾਂ ਤੇ ਚੱਲ ਰਹੀਆਂ ਸਨ। ਲਗਭਗ ਹਰ ਇਮਾਰਤ ਵਿੱਚ ਬੇਸਮੈਂਟਾਂ ਦੀ ਉਸਾਰੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਗਈ ਹੈ, ਜਿਸ ਲਈ ਨਾ ਤਾਂ ਕੋਈ ਮਨਜ਼ੂਰੀ ਲਈ ਗਈ ਹੈ ਅਤੇ ਨਾ ਹੀ ਫਾਇਰ ਐਨਓਸੀ ਲਈ ਗਈ ਹੈ। ਘਰਾਂ ਵਿੱਚ ਵੱਡੇ ਪੱਧਰ ਤੇ ਵਰਤੇ ਜਾਣ ਵਾਲੇ ਗੈਸ ਸਿਲੰਡਰ ਬੇਸਮੈਂਟਾਂ 'ਚ ਰੱਖ ਕੇ ਕੰਮ ਕੀਤਾ ਜਾ ਰਿਹਾ ਹੈ। ਟੀਮ ਨੇ ਤੁਰੰਤ ਸਿਲੰਡਰ ਜ਼ਬਤ ਕਰ ਲਏ। ਬਿਲਡਿੰਗ ਮਾਲਕਾਂ ਨੂੰ ਬੇਸਮੈਂਟ ਬੰਦ ਕਰਨ ਲਈ ਕਿਹਾ ਗਿਆ ਹੈ। ਇਹ ਕਾਰਵਾਈ ਕੱਲ੍ਹ ਵੀ ਜਾਰੀ ਰਹੇਗੀ। ਆਮ ਲੋਕਾਂ 'ਚ ਚਰਚਾ ਹੋ ਰਹੀ ਹੈ ਕਿ ਖੰਨਾ ਪ੍ਰਸ਼ਾਸਨ ਦੇ ਅਧਿਕਾਰੀ ਖਾਸ ਤੌਰ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀ, ਜਦੋਂ ਪਤਾ ਹੈ ਕਿ ਸਿਰਫ ਇੱਕ ਬਿਲਡਿੰਗ ਦੇ ਮਾਲਕਾਂ ਵੱਲੋਂ ਐਨਓਸੀ ਲਈ ਗਈ ਹੈ, ਤਾਂ ਫਿਰ ਬਾਕੀ ਦਾ ਸਭ ਦਾ ਕੀ ਚੈੱਕ ਕੀਤਾ ਗਿਆ? ਸ਼ਰੇਆਮ ਬੇਸਮੈਂਟਾਂ 'ਚ ਗੈਸ ਸਿਲੰਡਰ ਵਰਤੇ ਜਾ ਰਹੇ ਹਨ। ਇਹ ਸਭ ਕੁਝ ਮਿਲੀ ਭੁਗਤ ਨਾਲ ਕੀ ਹੋ ਰਿਹਾ ਹੈ? ਕੀ ਸਿਰਫ ਨੋਟਿਸ ਬਾਹਰ ਗੇਟ ਤੋਂ ਹੀ ਫੜਾ ਕੇ ਚਲੇ ਜਾਂਦੇ ਸੀ? ਕੀ ਇਹਨਾਂ ਦੇ ਅਧਿਕਾਰ ਸਿਰਫ ਨੋਟਿਸ ਭੇਜਣ ਤੱਕ ਹੀ ਸੀਮਤ ਸਨ? ਬਸ ਨੋਟਿਸ ਭੇਜਿਆ ਤੇ ਕੰਮ ਖਤਮ ਹੋ ਗਿਆ। ਅਗਰ ਕੋਈ ਬੜਾ ਹਾਦਸਾ ਵਾਪਰਦਾ ਹੈ ਤਾਂ ਕੌਣ ਹੈ ਉਸ ਦਾ ਜ਼ਿੰਮੇਵਾਰ? ਇਹ ਵਿਦਿਆਰਥੀਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਹੋ ਰਿਹਾ ਤਾਂ ਕੀ ਹੋ ਰਿਹਾ ਹੈ? ਫਾਇਰ ਬ੍ਰਿਗੇਡ ਦੇ ਅਧਿਕਾਰੀ ਦੀ ਜਵਾਬਦੇਹੀ ਨਹੀਂ ਬਣਦੀ, ਜੋ ਸਿਰਫ ਏਸੀ ਦਫ਼ਤਰਾਂ 'ਚ ਬੈਠੇ ਮੋਟੀਆਂ-ਮੋਟੀਆਂ ਤਨਖਾਹ ਲੈ ਰਹੇ ਹਨ। ਆਮ ਜਨਤਾ ਸਵਾਲ ਕਰ ਰਹੀ ਹੈ, ਅਗਰ ਦਿੱਲੀ ਵਾਲੀ ਘਟਨਾ ਨਾ ਹੁੰਦੀ ਤਾਂ ਫਿਰ ਕੀ ਇਹ ਸਭ ਇਸੇ ਤਰ੍ਹਾਂ ਹੀ ਚੱਲਦੇ ਜਾਣਾ ਸੀਗਾ?
ਤੁਸੀਂ ਆਪਣਾ ਇੱਥੇ ਸਿਲੰਡਰ ਰੱਖੇ ਹੋਏ ਫਾਇਰ ਦੇ ਕੋਈ? ਇਹ ਸਰ
ਘਰੇਲੂ ਰੱਖੇ ਨਾ ਘਰੇਲੂ ਕੀ ਗੱਲ ਹੋਈ?
ਹਾਂ, ਆਹ ਤਿੰਨ ਸਿਲੰਡਰ।
ਹਟ ਕੇ ਉੱਧਰ ਆਈਓ।
ਫਾਇਰ ਦਾ ਕੀ ਰੇਟ ਤੁਹਾਡੇ ਕੋਲ? ਫਾਇਰ ਫੋਮ
ਜਾਂ ਬੁਲਾਓ ਸਰ, ਬੁਲਾਓ।
ਉਹ ਅਪਲਾਈ ਇਹਨਾਂ ਨੇ ਨਾ ਐਕਚੁਅਲੀ ਹੁਣੇ ਲਿੱਤਾ ਇਹ।
ਸਿਲੰਡਰ ਹੈਗੇ?
ਨਹੀਂ, ਐਕਚੁਅਲੀ ਹੁਣ ਤਾਂ ਲਿੱਤਾ ਹੈ, ਮਤਲਬ ਕਿ ਇਹਦੇ ਵਾਸਤੇ ਅਗਰ ਇਨ ਕੇਸ ਫਾਇਰ ਹੁੰਦਾ ਹੈ ਤਾਂ ਤੁਹਾਡੇ ਕੋਲ ਫਾਇਰ ਸੇਫਟੀ ਦਾ ਕੀ ਇੰਤਜ਼ਾਮ ਹੈ?
ਤੁਸੀਂ
ਉਹ ਐਕਚੁਅਲੀ ਇਹਨਾਂ ਨੇ ਅਪਲਾਈ ਵਗੈਰਾ ਕੀਤਾ ਹੋਇਆ
ਨਹੀਂ,
ਤੁਸੀਂ ਫਾਇਰ ਦਾ ਸਿਲੰਡਰ ਰੱਖਿਆ ਫੋਮ ਟਾਈਪ ਜਾਂ CO2 type, ਤੁਸੀਂ ਜੈਨਸੈਟ ਰੱਖੀ ਬੈਠੇ ਹੋ ਤੁਸੀਂ ਇਲੈਕਟ੍ਰੋਨਿਕ।
ਸਭ ਕੁਝ। ਸਰ ਨਾਲ ਗੱਲ ਕਰਨੀ ਸੀ, ਬੁਲਾ ਲਓ ਇਹਨਾਂ ਨੂੰ।
ਚਲਾ ਕੌਣ ਰਿਹਾ?
ਨਾ ਤੁਹਾਡੇ ਕੋਲ ਫਾਇਰ
ਓਨਰ ਚਲਾ ਰਹੇ, ਤੁਸੀਂ ਚਲਾ ਰਹੇ ਹੋ?
ਓਨਰ
ਫਾਇਰ ਐਗਜ਼ਿਟ
ਉਹਨੇ ਬੁਲਾਓ ਉਹਨਾਂ ਨੂੰ, ਬੁਲਾਓ।
ਇਹ ਸਿਲੰਡਰ ਓਨਰ
ਹੈਗਾ?
ਬਾਹਰ ਬੈਠੇ ਬੁਲਾ ਲਓ।
ਵਰਤ ਰਿਹਾ ਕਿ ਤੁਸੀਂ ਪੀਜ਼ੇ ਲਈ ਵਰਤ ਰਹੇ ਹੋ?
ਜੇ ਉਹਨੇ ਛੋਟੇ ਭਾਈ, ਜੇ ਇਨ ਕੇਸ ਫਾਇਰ ਹੁੰਦਾ, ਓਨਰ ਪਹਿਲਾਂ ਆਊਗਾ ਜਾਂ ਤੁਸੀਂ ਪਹਿਲਾਂ ਆਓਗੇ?
ਐਕਚੁਅਲੀ ਉਹ ਰਹਿੰਦੇ ਨੇ ਹੁਣ ਰੋਟੀ ਖਾਣ ਗਏ ਨੇ।
ਕਿੱਥੇ ਰਹਿੰਦੇ ਨੇ? ਬੁਲਾਓ।
ਇਹ ਬੁਲਾਓ ਉਹਨਾਂ ਨੂੰ, ਬੁਲਾਓ। ਜਾਂ ਫਾਇਰ 15 ਮਿੰਟ
15 ਮਿੰਟ ਬਹਿ ਜਾਓ ਤੁਸੀਂ। 15 ਮਿੰਟ।
ਇਹ ਬਾਅਦ ਚ ਵੀ ਕਹਿੰਦੇ ਬਾੜ ਬਾੜ ਬਾੜ।
ਕਢਾ ਦੇ, ਕਢਾ ਦੇ ਬਾਹਰ। ਕਢਾ ਦੇ। ਮਾਲਕਾਂ ਨੂੰ ਦਿਖਾ ਦਿਓ। ਇੱਥੇ ਲਾ ਲਵੇ ਨਾਲ ਵੀ ਆਈਲੈਟ ਸੈਂਟਰ ਚੱਲਦੇ ਨੇ ਨਾਲ।
ਬੰਦ ਕਰੋ ਸਿਲੰਡਰ ਯਾਰ, ਇਹ ਸਿਲੰਡਰ।
ਬੇਸਮੈਂਟ ਬਣ ਰਿਹਾ।
ਪ੍ਰਾਈਸ ਇੱਥੇ ਤੁਹਾਨੂੰ ਲਾਇਸੈਂਸ ਹੈਗਾ ਤੁਹਾਡੇ ਕੋਲ? ਕੋਈ ਐਨਓਸੀ ਹੈਗੀ ਤੁਹਾਡੇ ਕੋਲ? ਫਾਇਰ ਦੀ ਐਨਓਸੀ ਹੈ ਕੋਈ?
ਇਹ ਵੀਰੇ ਮਾਲਕ ਨੂੰ ਪਤਾ।
ਮਾਲਕ ਉਰੇ ਤੁਸੀਂ ਕੌਣ ਚਲਾ ਰਹੇ ਹੋ?
ਆ ਗਏ। ਕੀ ਸਿਸਟਮ ਲੱਗਿਆ?
ਰੈਂਟ ਤੇ ਤਾਂ ਹੈਗੇ ਹੋ ਤੁਸੀਂ, ਰੈਂਟ ਤੇ ਤੁਸੀਂ ਉਹ ਓਨਰ ਹੋ।
ਫਲੈਕਸ ਮਸ਼ੀਨ ਲਾਈ ਹੈ।
ਆਪੇ ਤੁਹਾਨੂੰ ਚਾਹੀਦਾ ਸਰਟੀਫਿਕੇਟ ਹੈ ਨਹੀਂ ਇਹਨਾਂ ਕੋਲ ਜੀ ਫਾਇਰ ਦਾ, ਪ੍ਰਿੰਟਿੰਗ ਪ੍ਰੈਸ ਮਸ਼ੀਨ ਲਾਈ ਬੈਠੇ ਨੇ।
ਫਾਇਰ Printing press.
Fire ਵੱਲੋਂ
ਅੰਦਰ ਸਾਰਾ ਸਿਸਟਮ।
ਜਾਂ ਡੀਸੀ ਸਾਹਿਬ ਵੱਲੋਂ ਹੈ ਕੋਈ ਲੈਟਰ?
ਮਾਲਕ ਨਹੀਂ, ਮਾਲਕ ਨੇ ਤੁਹਾਨੂੰ ਰੈਂਟ ਪਰ ਦੇ ਦਿੱਤੀ। ਬਾਕੀ ਜਿਹੜਾ ਸਿਸਟਮ ਆ ਫਾਇਰ ਦਾ, ਉਹ ਤਾਂ ਤੁਸੀਂ ਲਵਾਓਗੇ।
ਸੇਫਟੀ ਦਾ ਤੁਸੀਂ ਦੇਖਣਾ, ਤੁਸੀਂ ਕੀ ਕੰਮ ਕਰ ਰਹੇ ਹੋ।
ਤੇ ਆਪਣੇ ਐਗਜ਼ਿਟ ਵਗੈਰਾ ਹੈ ਪਿੱਛੇ ਹੀ ਆਪਣੇ ਕੋਈ?
ਹੈ?
ਐਗਜ਼ਿਟ ਹੈ ਵਗੈਰਾ?
ਪਿੱਛੇ ਹੀ।
ਹਾਂਜੀ, ਉੱਪਰ ਹੀ
ਉੱਪਰ ਬਾਥਰੂਮ ਬਣਿਆ ਹੋਇਆ।
ਬਾਥਰੂਮ ਬਣੇ ਨੇ।
ਆ ਜਾਓ, ਬਸ ਲਿਖ ਦੇ, ਆ ਲਿਖ ਦੇ ਮਾੜਾ ਇਹਨਾਂ ਦਾ ਪ੍ਰਿੰਟ।
ਬਸ ਆਇਆ। ਇਹਨਾਂ ਦਾ।